ਆਉਂਦਾ ਉਹੀ ਹੈ ਜਿਹਨੂੰ ਬਾਬਾ ਦੀਪ ਸਿੰਘ ਜੀ ਆਪਣੇ ਦਰ ਤੇ ਬੁਲਾਉਂਦੇ ਨੇ।
ਆਉਂਦਾ ਉਹੀ ਆ ਜਿਹਨੂੰ ਬਾਬਾ ਦੀਪ ਸਿੰਘ ਜੀ ਆਪਣੇ ਦਰ ਤੇ ਬੁਲਾਉਂਦੇ ਨੇ।
ਬਿਨਾਂ ਮਰਜ਼ੀ ਤੋਂ ਕੋਈ ਆ ਨਹੀਂ ਸਕਦਾ।
ਉਹ ਕਹਿੰਦੇ ਨਾ ਕਿ ਨਾ ਅਮੀਰਾਂ ਦੀ ਗੱਲ ਆ, ਨਾ ਗਰੀਬਾਂ ਦੀ ਗੱਲ ਆ।
ਉਹ ਕਹਿੰਦੇ ਆ ਨਾ, ਨਾ ਅਮੀਰਾਂ ਦੀ ਗੱਲ ਹੈ, ਨਾ ਗਰੀਬਾਂ ਦੀ ਗੱਲ ਹੈ।
ਬਾਬਾ ਦੀਪ ਸਿੰਘ ਜੀ ਤੁਹਾਡੇ ਦਰ ਤੇ ਆਉਣਾ ਤਾਂ ਨਸੀਬਾਂ ਦੀ ਗੱਲ ਆ।
ਪੈਸਾ ਸਭ ਕੁਝ ਬਦਲ ਦਿੰਦਾ, ਰਾਜ ਤੇ ਰਿਵਾਜ ਵੀ, ਬੋਲੀ ਤੇ ਆਵਾਜ਼ ਵੀ।
ਸਫਾਈਆਂ ਨਹੀਂ ਦੇਣੀਆਂ, ਇਕੱਲੇ ਸੀ, ਇਕੱਲੇ ਹਾਂ, ਥੋੜੇ ਟਾਈਮ ਲਈ ਸਾਥ ਦੇਣ ਵਾਲਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਜੇ ਮਨ ਵਿੱਚ ਵੈਰ ਅਤੇ ਨਫ਼ਰਤ ਹੈ ਤਾਂ ਦਿਖਾਵੇ ਲਈ ਦੁਆਵਾਂ ਮੰਗਣਾ ਇਹ ਸਾਬਤ ਕਰਨਾ ਕਿ ਸਾਨੂੰ ਕੋਈ ਪਾਪ ਨਾ ਲੱਗੇ।
ਸਾਰੀ ਰਾਤ ਰੋਣਾ, ਸਭ ਤੋਂ ਦੁੱਖ ਛੁਪਾਉਣਾ, ਸਵੇਰੇ ਉੱਠ ਫੇਰ ਮੁਸਕਰਾਣਾ ਸੌਖਾ ਨਹੀਂ ਹੁੰਦਾ।
ਕਰਮਾਂ ਦਾ ਲਿਖਿਆ ਤਾਂ ਹਰ ਹਾਲ ਵਿੱਚ ਭੋਗਣਾ ਪੈਂਦਾ, ਕਿਉਂਕਿ ਦੁੱਖ ਵੇਚੇ ਨਹੀਂ ਜਾ ਸਕਦੇ ਤੇ ਸੁੱਖ ਖਰੀਦੇ ਨਹੀਂ ਜਾ ਸਕਦੇ।
ਕਦੀ ਗੌਰ ਕੀਤਾ ਜੇ, ਲੋਕੀ ਮੰਗਦੇ ਗੁਰਦੁਆਰੇ ਜਾਂ ਮੰਦਿਰ ਵਿੱਚ ਜਾ ਕੇ ਜੇ ਤੇ ਖੁਸ਼ੀਆਂ ਮਨਾਉਂਦੇ ਜੇ ਠੇਕੇ ਜਾਂ ਕਲੱਬਾਂ ਵਿੱਚ। ਕਈ ਕਹਿੰਦੇ ਨੇ ਕਿ ਅਸੀਂ ਚੁਪਹਿਰਾ ਸਾਹਿਬ ਕਰਦੇ ਆ, ਪਾਠ ਵੀ ਕਰਦੇ ਆ, ਪਰ ਜ਼ਿੰਦਗੀ 'ਚ ਦੁੱਖ ਕਿਉਂ ਨਹੀਂ ਮਿਟਦਾ, ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਏ।
ਇੱਕ ਗੱਲ ਯਾਦ ਰੱਖਿਓ ਕਿ ਜੇ ਤੁਸੀਂ ਚੁਪਹਿਰਾ ਸਾਹਿਬ ਕੱਟ ਰਹੇ ਹੋ ਤਾਂ ਜ਼ਿੰਦਗੀ 'ਚੋਂ ਦੁੱਖ ਨਹੀਂ ਜਾ ਰਹੇ, ਤਾਂ ਇਹਦਾ ਮਤਲਬ ਹੈ ਕਿ ਬਾਬਾ ਦੀਪ ਸਿੰਘ ਜੀ ਤੁਹਾਡਾ ਭਾਂਡਾ ਤਾਕਤਵਰ ਬਣਾ ਰਹੇ ਨੇ।
ਜਿਵੇਂ ਘੁਮਿਆਰ ਭਾਂਡੇ ਨੂੰ ਬਾਹਰੋਂ ਸੱਟ ਮਾਰਦਾ ਹੈ ਤੇ ਅੰਦਰ ਹੱਥ ਰੱਖਦਾ ਹੈ, ਇਸੇ ਤਰੀਕੇ ਹੀ ਜਿਸ ਭਾਂਡੇ ਵਿੱਚ ਬਾਬਾ ਦੀਪ ਸਿੰਘ ਜੀ ਨੇ ਦਾਤਾਂ ਪਾਉਣੀਆਂ ਨੇ, ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਸੱਟਾਂ ਮਾਰ ਕੇ ਮਜ਼ਬੂਤ ਕਰ ਰਹੇ ਨੇ।
ਜੇ ਜ਼ਿੰਦਗੀ 'ਚ ਦੁੱਖ ਆ ਰਹੇ ਨੇ ਤੇ ਬਾਬਾ ਦੀਪ ਸਿੰਘ ਜੀ ਤੁਹਾਡਾ ਭਾਂਡਾ ਮਜ਼ਬੂਤ ਕਰ ਰਹੇ ਨੇ।
ਤੇ ਯਾਦ ਰੱਖਿਓ, ਆਉਣ ਵਾਲਾ ਸਮਾਂ ਤੁਹਾਡਾ ਖੁਸ਼ੀਆਂ ਨਾਲ ਭਰਿਆ ਹੋਵੇਗਾ।
ਜਿਹਦੀ ਰਾਖੀ ਸ਼ਹੀਦ ਸਿੰਘ ਕਰਦੇ ਹੋਣ, ਜਿਹਦੀ ਰਾਖੀ ਬਾਬਾ ਦੀਪ ਸਿੰਘ ਜੀ ਵਰਗੇ ਕਰਦੇ ਹੋਣ, ਤਾਂ ਯਾਦ ਰੱਖਿਓ, ਉਸ ਸੇਵਕ ਦਾ, ਉਸ ਭਗਤ ਦਾ, ਉਸ ਸਿੱਖ ਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਜਿਹਦੀ ਰਾਖੀ ਸ਼ਹੀਦ ਸਿੰਘ ਕਰਦੇ ਹੋਣ। ਜਿਹਦੀ ਰਾਖੀ ਸ਼ਹੀਦ ਸਿੰਘ ਕਰਦੇ ਹੋਣ, ਜਿਹਦੀ ਰਾਖੀ ਬਾਬਾ ਦੀਪ ਸਿੰਘ ਜੀ ਵਰਗੇ ਕਰਦੇ ਹੋਣ, ਤਾਂ ਯਾਦ ਰੱਖਿਓ, ਉਸ ਸੇਵਕ ਦਾ, ਉਸ ਭਗਤ ਦਾ, ਉਸ ਸਿੱਖ ਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਜਿਹਦੀ ਰਾਖੀ ਸ਼ਹੀਦ ਸਿੰਘ ਕਰਦੇ ਹੋਣ।
ਬਾਪੂ, ਕਈ ਲੋਕ ਕਹਿੰਦੇ ਮਾਂ ਰੱਬ ਹੁੰਦੀ ਹੈ, ਕੋਈ ਸ਼ੱਕ ਨਹੀਂ, ਮਾਂ ਰੱਬ ਹੀ ਹੁੰਦੀ ਹੈ, ਲੇਕਿਨ ਬਾਪੂ ਰੱਬ ਨਹੀਂ, ਰੱਬ ਵਰਗਾ ਹੁੰਦਾ ਹੈ। ਰੱਬ ਕੋਲੋਂ ਮੰਗਣਾ ਪੈਣਾ ਕਿ ਬਾਬਾ ਜੀ ਮੈਨੂੰ ਇਹ ਲਿਆ ਦਿਓ, ਉਹ ਲਿਆ ਦਿਓ, ਪਰ ਆਪਣਾ ਪਿਓ ਹੁੰਦਾ ਕਿ ਨਾ ਅਸੀਂ ਉਸ ਕੋਲੋਂ ਮੰਗਦੇ ਨਹੀਂ, ਹੁਕਮ ਦਿੰਦੇ ਆ ਕਿ ਬਾਪੂ ਮੈਨੂੰ ਇਹ ਲੈ ਕੇ ਦਿਓ, ਉਹ ਲੈ ਕੇ ਦਿਓ। ਆਪਣਾ ਪਿਓ ਜਿੰਨਾ ਮਰਜ਼ੀ ਅਮੀਰ ਹੋਵੇ ਜਾਂ ਗਰੀਬ ਹੋਵੇ, ਉਹ ਸਾਡੇ ਲਈ, ਸਾਡੀ ਖੁਸ਼ੀਆਂ ਲਈ ਆਪਣੀ ਸਾਰੀ ਉਮਰ ਵਾਰ ਦਿੰਦਾ ਹੈ। ਉਹਦੇ ਉੱਤੇ ਜਿੰਨਾ ਦੁੱਖ ਚੜ੍ਹਿਆ, ਅਸੀਂ ਉਸ ਨੂੰ ਦੁਖੀ ਨਹੀਂ ਹੋਣ ਦੇਣਾ। ਜਦੋਂ ਅਸੀਂ ਵੱਡੇ ਹੋ ਜਾਂਦੇ ਹਾਂ ਤੇ ਆਪਣੇ ਰੱਬ ਦੀ ਕਦਰ ਭੁੱਲ ਜਾਂਦੇ ਹਾਂ ਤੇ ਅਸੀਂ ਉਸ ਨੂੰ ਸਮਝਾਉਂਦੇ ਹਾਂ ਕਿ ਇਹ ਨਹੀਂ, ਇਹ ਹੁੰਦਾ ਹੈ। ਸੋ ਆਪਣੇ ਆਪਣੇ ਬਾਪੂ ਦੀ ਕਦਰ ਕਰਿਆ ਕਰੋ।
ਦੁੱਖ ਹੋਵੇ ਤਾਂ ਨੀਂਦ ਨਹੀਂ ਆਉਂਦੀ, ਖੁਸ਼ੀ ਹੋਵੇ ਤੇ ਸੌਂਦਾ ਕੋਈ ਨਹੀਂ। ਹੱਸਦਿਆਂ ਦੇ ਨਾਲ ਸਾਰੇ ਹੱਸਦੇ ਤੇ ਰੋਂਦਿਆਂ ਦੇ ਨਾਲ ਰੋਂਦਾ ਕੋਈ ਨਹੀਂ। ਉਹ ਮਤਲਬ ਹੋਵੇ ਤਾਂ ਹੱਸ ਕੇ ਬੁਲਾਵਣ, ਉਹ ਬਿਨ ਮਤਲਬ ਬੁਲਾਉਂਦਾ ਕੋਈ ਨਹੀਂ।
ਓਏ ਹੱਕ ਪਰਾਇਆ ਹਰ ਕੋਈ ਖਾਵੇ, ਆਪਣਾ ਹੱਕ ਖਵਾਉਂਦਾ ਕੋਈ ਨਹੀਂ। ਉਹ ਥਾਂ ਥਾਂ ਉੱਤੇ ਨੇ ਬੈਠੇ ਡਾਕੂ, ਥਾਂ ਥਾਂ ਉੱਤੇ ਨੇ ਬੈਠੇ ਡਾਕੂ, ਉਹ ਮੌਕਾ ਹੱਥੋਂ ਗਵਾਉਂਦਾ ਕੋਈ ਨਹੀਂ। ਉਹ ਲੱਖ ਹੋਵਨ ਚਾਚੇ ਤਾਏ ਸੱਜਣਾ, ਉਹ ਲੱਖ ਹੋਵਨ ਚਾਚੇ ਤਾਏ ਸੱਜਣਾ, ਉਹ ਬਿਨ ਮਾਪਿਆਂ ਦੇ ਲਾਡ ਲਡਾਉਂਦਾ ਕੋਈ ਨਹੀਂ।
ਜੇ ਕਿਸਮਤ ਨੇ ਜਿੱਦ ਧਾਰੀ ਹੈ ਸਾਨੂੰ ਰਵਾਉਣ ਦੀ,
ਤੇ ਬਾਬਾ ਦੀਪ ਸਿੰਘ ਜੀ ਨੇ ਜਿੱਦ ਧਾਰੀ ਹੈ ਸਾਨੂੰ ਜਿਤਾਉਣ ਦੀ।
ਕਿਸਮਤ ਲੇਖ ਪਲਟਣ ਦੀ ਸ਼ਕਤੀ ਜੇ ਕਿਸੇ ਕੋਲ ਹੈ ਤਾਂ,
ਕਿਸਮਤ ਲੇਖ ਪਲਟਣ ਦੀ ਸ਼ਕਤੀ ਜੇ ਕਿਸੇ ਕੋਲ ਹੈ ਤਾਂ ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਕੋਲ ਹੈ।